ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੁਣ ਅਸੀਂ ਬੀਜਣ ਲੱਗੇ ਹਾਂ ਹਾੜ੍ਹੀ ਦੀ ਫਸਲ, ਪਾਲਕ, ਮੇਥੇ, ਫੁੱਲ ਗੋਭੀ, ਬੰਦ ਗੋਭੀ ਦੇ ਸਾਨੂੰ ਬੀਜ ਮਿਲੇ ਨੇ, ਪਨੀਰੀ ਨਹੀਂ ਮਿਲੀ ਹੈਗੀ। ਤੋਰੀਆ, ਚਾਰ ਪੰਜ ਪੰਜ ਪ੍ਰਕਾਰ ਦੀ ਸਰ੍ਹੋਂ, ਮੂਲੀਆਂ, ਜਿਹੜੀ ਜਿਹੜੀ ਆਈਟਮ ਲੱਗੀਆਂ ਅੱਜ।
ਸਾਰੀਆਂ ਤਾਂ ਇੱਕ ਦਿਨ ਦੇ ਵਿੱਚ ਨਹੀਂ ਲੱਗ ਸਕਦੀਆਂ ਕਿਉਂਕਿ ਬੱਚਾ ਪਾਰਟੀ ਘੁੰਮਣ ਗਈ ਹੋਈ ਆ।
ਹਾਂ।
ਜੇ ਉਹ ਉਰੇ ਹੁੰਦੇ ਫਿਰ ਸਾਰੀਆਂ ਲੱਗ ਜਾਣੀਆਂ ਸੀ। ਕਿਸਾਨ ਵੀਰ ਆ ਕੇ ਆਪਣਾ ਲੈ ਕੇ, ਕੀ ਕਹਿੰਦੇ ਨੇ ਇਹਨੂੰ?
ਜਿੰਦਾ।
ਜਿੰਦਾ ਫੇਰਨ ਲੱਗੇ ਹੋਏ ਨੇ, ਸਾਰੀ ਪੱਧਰੀ ਕਰਨ ਲੱਗੇ ਹੋਏ ਨੇ। ਅਸੀਂ ਉਸ ਦਿਨ ਸਾਰੀ ਪੱਟ ਗਈ ਸੀਗੀ, ਤੁਸੀਂ ਵੀਡੀਓ ਦੇ ਵਿੱਚ ਦੇਖਿਆ ਹੀ ਹੋਣਾ। ਪਰ ਅਸੀਂ ਪੱਟ ਪੱਟ ਕੇ ਬਿਮਾਰ ਹੋ ਗਏ, ਬਹੁਤ ਬੁਰਾ ਹਾਲ ਹੋਇਆ। ਹੈ ਤਾਂ ਪੋਲੀ ਸੀ, ਪਰ ਜਦੋਂ ਸਰੀਰ ਦੇ ਸੱਟਾਂ ਸੁੱਟਾਂ ਲੱਗੀਆਂ ਹੋਣ ਤੇ ਫਿਰ ਬਹੁਤ ਜ਼ਿਆਦਾ ਤਕਲੀਫ ਵੱਧ ਜਾਂਦੀ ਆ।
ਬਣਿਆ ਪਿਆ।
ਹਾਂਜੀ, ਐਨ ਬਣੇ ਪਏ ਨੇ ਪੂਰੇ, ਕਿਉਂਕਿ ਪੱਟਿਆ ਦੋ ਤਿੰਨ ਵਾਰ ਗਿਆ। ਮੈਂ ਕਹਿੰਦੀ ਪਤਾ ਨਹੀਂ ਅਜੇ ਜੇ ਮੀਂਹ ਪੈ ਗਿਆ, ਡੈਡੀ ਫੇਰ ਕਹਿਣਗੇ ਵੀ ਪੱਟੋ।
ਖੇਤ 'ਚ ਕੋਈ ਕੱਚ ਨਹੀਂ।
ਹਾਂ, ਮੈਂ ਕਿਹਾ ਹੁਣ ਮੈਂ ਕਿਹਾ ਤੂੰ ਇਹ ਰੱਬ ਅੱਗੇ ਅਰਦਾਸ ਕਰ ਵੀ ਨਾ ਹੀ ਪਾਓ ਜਿੰਨੀ ਦੇਰ ਅਸੀਂ ਸਬਜ਼ੀਆਂ ਬੀਜਣੀਆਂ ਨੇ।
ਮੈਂ ਘਲਾੜ ਵਾਲੇ ਮਨੀ ਉਹਨਾਂ ਦੇ ਪਾਪੇ ਤੋਂ ਲਿਆ ਸੀਗਾ ਪਨੀਰੀ ਗੋਭੀ ਦੀ।
ਹਾਂ।
ਹੈਂ?
ਹਾਂ।
ਪਹਿਲਾਂ ਆਪਾਂ ਕਿਆਰੀਆਂ ਭਰ ਲਈਏ।
ਪਾਣੀ ਪਾਉਣਾ ਪੈਣਾ ਪਹਿਲਾਂ?
ਫੇਰ ਲੱਗੂਗੀ।
ਪਾਣੀ ਲਾਉਣਾ ਪੈਣਾ ਪਹਿਲਾਂ?
ਹਾਂ, ਪਹਿਲਾਂ ਪਾਣੀ ਲਾਉਣਾ।
ਅੱਛਾ, ਗਿੱਲੀ ਕਰਕੇ ਲੱਗੂਗੀ।
ਹਾਂ।
ਮੈਂ ਕਿਤੇ ਸੁੱਕੇ ਚ ਲੱਗ ਜਾਣੇ, ਬਾਅਦ ਚ ਪਾਣੀ ਲਾਉਣਾ।
ਸੁੱਕੇ ਜਾਂ ਲਾਉਣੇ, ਫਿਰ ਇਹਦੀ ਜੜ ਟੁੱਟ ਜਾਂਦੀ ਆ।
ਆਪਾਂ ਕੀਲੀਆਂ ਲੈ ਲੈਂਦੇ ਨਾ, ਕੀਲੀਆਂ ਨਾਲ ਗੜੀਆਂ ਕਰ ਕਰਕੇ ਵਿੱਚ ਪਾ ਪਾ ਕੇ ਲਾ ਦਿੰਨੇ ਆ।
ਮੈਂ ਲਾ ਦੇਣੀਆਂ ਨੇ, ਤੂੰ ਫਿਕਰ ਨਾ ਕਰ, ਤੂੰ ਕੋਲ ਖੜੀ ਰਹਿ।
ਤੁਸੀਂ ਤਾਂ ਆਪ ਉਹ ਹੋਏ ਫਿਰਦੇ ਹੋ।
ਚੱਲ, ਗੱਲ ਸੁਣ, ਇਹ ਤਾਂ ਸਰੀਰ ਆ।
ਸਰੀਰ ਤਾਂ ਹੈਗਾ, ਉਹ ਤਾਂ ਮੈਂ ਵੀ ਮੰਨਦੀ ਆ।
ਜੇ ਨਹੀਂ ਕਰਾਂਗੇ।
ਉਹ ਰਾਜਦੀਪ ਨੇ ਸਕੂਲ ਜਾਣਾ ਹੈਗਾ, ਹਰਦੀਪ ਹਜੇ ਤਾਂ ਨਹੀਂ ਆਈ ਹੈਗੀ, ਨਾਲੇ ਉਹਨੂੰ ਦੁੱਧ ਫੜ ਕੇ ਲੈ ਕੇ ਆਉਣਾ, ਉਹਦੀ ਡਿਊਟੀ ਲਾ ਕੇ ਆਈ ਆ।
ਦੇਖ।
ਮੈਂ ਕਿਹਾ ਅਸੀਂ ਪਿੱਛੇ ਕੰਮ ਕਰਦੇ ਆ।
ਆਲ੍ਹਣਾ ਪਾਇਆ, ਜਾਨਵਰ ਕਿੰਨਾ ਨਜ਼ਾਰਾ ਲੈਂਦੇ।
ਵਧੀਆ ਨੇ, ਗਟਾਰਾਂ ਉੱਡਦੀਆਂ ਫਿਰਦੀਆਂ ਨੇ। ਤੇ ਜੀ ਆ ਬਾਕੀ ਜਿਹੜੇ ਉਧਰੋਂ ਦਰਖਤ ਵੱਡੇ ਵੱਡੇ ਸੀਗੇ, ਉਹਨਾਂ ਦਾ ਸਾਰਾ ਪਿਆ।
ਤੂੰ ਉੱਥੋਂ ਖੋਲ।
ਤੇ ਬੜਾ ਵਧੀਆ ਬਣਿਆ ਪਿਆ ਵੈਸੇ ਪਿੱਛੇ। ਤੇ ਹੁਣ ਲਾ ਦੇਣੀਆਂ ਨੇ ਸਬਜ਼ੀਆਂ, 15 ਕੁ ਦਿਨਾਂ ਬਾਅਦ ਤੁਹਾਨੂੰ ਫੇਰ ਆਪਾਂ ਦਿਖਾਵਾਂਗੇ ਹਰਾ ਹਰਾ ਕਿੰਨਾ ਸੋਹਣਾ ਹੋਇਆ ਹੋਊਗਾ।
ਤੂੰ ਪਾਲਕ ਬੀਜ।
ਅੱਛਾ ਜੀ।
ਪਹਿਲਾਂ ਇਹ 'ਚ ਫੱਟੀ ਮਾਰ ਲਾ ਹੋਰ।
ਓਕੇ ਜੀ।
ਇੰਜੀਨੀਅਰ ਦੀ ਡਿਊਟੀ ਕਰ ਲਾ।
ਠੀਕ।
ਫੇਰ ਪਾਲਕ ਬੀਜ।
ਅੱਛਾ ਜੀ।
ਮੈਂ ਤੈਨੂੰ ਬਾਅਦ ਕਰਦਾ।
ਅੱਛਾ, ਪਤਾ ਕੀ ਗੱਲ ਆ ਮਨੀ ਦੇ ਡੈਡੀ, ਭਰੀਆਂ ਹੋਈਆਂ ਦੇ ਉੱਪਰ ਲੱਗਣਾ ਨਹੀਂ ਹੈਗਾ ਕਿਉਂਕਿ ਗਿੱਲਾ ਬਹੁਤ ਹੋ ਜਾਣਾ, ਵੀ ਪੈਰ ਧੁੱਸ ਕੇ ਥੱਲੇ ਖੱਡੇ ਜਿਹੇ ਪੈ ਜਾਂਦੇ ਨੇ ਬਹੁਤ ਜ਼ਿਆਦਾ। ਮੈਂ ਕਹਿੰਦੀ ਇਹਨਾਂ ਨੂੰ ਹੁਣ ਫੁੱਲ ਪਾਣੀ ਦੀਆਂ ਭਰ ਦਿਓ, ਸ਼ਾਮ ਨੂੰ ਲਾ ਦਾਂਗੇ ਆਪਾਂ।
ਦੇਖਦੇ ਆ, ਜੇ ਲੱਗੀ, ਇਸ ਤਰ੍ਹਾਂ ਲੱਗੀ, ਇਸ ਤਰ੍ਹਾਂ ਲਾ ਦਾਂਗੇ, ਨਹੀਂ ਸ਼ਾਮ ਨੂੰ ਲਾ।
ਨਹੀਂ, ਐਵੇਂ ਮੁਸ਼ਕਲ ਆ, ਆਪਾਂ ਹੁਣ ਹੋਰ ਚੀਜ਼ਾਂ ਲਾ ਲੈਂਦੇ ਆ, ਛੋਟੀਆਂ ਮੋਟੀਆਂ ਮੂਲੀਆਂ ਮਾਲੀਆਂ, ਤੇ ਗੋਭੀ ਆਪਾਂ ਸ਼ਾਮ ਨੂੰ ਲਾ ਦਾਂਗੇ, ਉਹਨੂੰ ਸ਼ਾਮੇ ਰੱਖ ਦਿੰਦੇ ਆ।
ਇਹ ਵੀ ਠੀਕ ਆ।
ਹਾਂ, ਕਿਉਂਕਿ ਐਨ ਫੁੱਲ ਭਰ ਹੋਣਗੀਆਂ ਜੇ ਉੱਪਰ ਤੱਕ ਇਹਨਾਂ ਦੇ ਸਲਾਬ ਜਾਊਗੀ।
ਉੱਪਰ ਤੱਕ ਸਲਾਬ।
ਹਾਂ, ਗਿੱਲਾ ਚਾਹੀਦਾ ਤੇ ਫਿਰ ਤਾਂ ਗੋਭੀ ਲੱਗੂਗੀ। ਇਹ ਮਿਰਚਾਂ ਮੈਂ ਰੌਲਾ ਰੂਲਾ ਪਾ ਕੇ ਰਖਾ ਕੇ ਲਈਆਂ ਸੀਗੀਆਂ, ਦੇਖੀ ਜਾਂਦੀ ਹੈ ਇਹਨਾਂ ਦੀ ਕੀ ਹਾਲਤ ਹੁੰਦੀ ਹੈ।
ਨਹੀਂ, ਮਿਰਚਾਂ ਨੂੰ ਪਾਣੀ ਨਹੀਂ ਲੱਗਿਆ ਹੁਣ, ਜਾਂ ਪਾਣੀ ਲੱਗੂ ਦੇਖੋ।
ਹਾਂਜੀ, ਮਿਰਚਾਂ ਉਹ ਠੂਠੀ ਪੈ ਗਈ ਇਹਨਾਂ ਨੂੰ।
ਉਹ ਠੂਠੀ ਲੋਡ ਕਰਦੇ ਆ।
ਠੂਠੀ ਪਈ ਹੋਈ ਆ ਥੋੜ੍ਹੀ ਜਿਹੀ।
30% ਲੋਕਾਂ ਨੇ, 40 ਨੇ ਲਾਤੀ, 60% ਰਹਿ ਗਏ।
ਲਾਤੀ ਠੀਕ ਆ, ਪਰ ਕਈਆਂ ਨੇ ਲਾਈ ਆ ਤੇ ਮੀਂਹ ਪੈ ਗਏ, ਮਰ ਗਏ। ਤੇ ਮੱਛਰੀ ਬਹੁਤ ਸੀਗੀ, ਮੱਛਰੀ ਨੇ ਛੱਡਿਆ ਹੀ ਨਹੀਂ ਕਹਿੰਦੇ, ਕੁਛ ਗਲੀਆਂ ਕਰਤੀਆਂ ਪਾਲਕ ਪੁਲਕ ਦੇ ਵਿੱਚ ਸਾਰੀ ਨੇ।
ਰਹਿੰਦਾ ਹੀ ਖੁੰਦੀ ਮੀਂਹ ਨੇ ਨਹੀਂ ਛੱਡਿਆ।
ਹਾਂ, ਮੀਂਹ ਨੇ ਜਮ੍ਹਾਂ ਹੀ ਨਹੀਂ ਛੱਡਿਆ। ਮੀਂਹ ਪਾਲਕ ਵਗੈਰਾ ਨੂੰ ਤੇ ਮੇਥੀ ਨੂੰ ਤਾਂ ਜਮ੍ਹਾਂ ਹੀ ਮਾਰ ਦਿੰਦਾ, ਸੌਫਟ ਹੁੰਦੀਆਂ ਨੇ।
ਇੱਕ ਕੂਬਿਆਂ ਦਾ ਭਈਆ ਲਾਉਂਦਾ, ਉਹ ਕਹਿੰਦਾ ਮੈਂ ਤਿੰਨ ਗੇਰੀ ਤੋਰੀਆ ਬੀਜਿਆ, ਤਿੰਨੇ ਗੇਰੀ ਮੀਂਹ ਨੇ ਪਾ।
ਉਹੀ ਆ, ਤੋਰੀਆ ਸੌਫਟ ਬਹੁਤ ਹੁੰਦਾ, ਜੇ ਸਰੋਂ ਰਹਿ ਜਾਂਦੀ ਆ, ਤੋਰੀਆ ਤਾਂ ਰਹਿੰਦਾ ਹੀ ਨਹੀਂ ਹੈਗਾ।
ਹਾਂ ਹਾਂ ਹਾਂ।
ਤੇ ਵਾਹਿਗੁਰੂ ਜੀ, ਤੇ ਹੁਣ ਆਪਾਂ ਜੀ ਲੱਗੇ ਆ ਬੀਜਣ ਪਾਲਕ। ਆਪਣੀ ਡਿਊਟੀ ਲੱਗ ਗਈ, ਕਿਆਰਾ ਆਪਾਂ ਨੂੰ ਸੰਭਾਲ ਕੇ ਦੇ ਦਿੱਤਾ ਗਿਆ। ਹੁਣ ਆਪਾਂ ਬੀਜਦੇ ਆ। ਸੱਚੇ ਪਾਤਸ਼ਾਹ ਵਧੀਆ ਵਧੀਆ ਉਗਾ ਦੀ, ਨਹੀਂ ਤਾਂ ਮੇਰਾ ਹੀ ਨਾਮ ਲੱਗਣਾ ਵੀ ਦਰਸ਼ਨ ਕੌਰ ਨੇ ਬੀਜੀ ਸੀ ਤਾਂ ਹੀ ਨਹੀਂ। ਵੈਸੇ ਮੇਰੇ ਹੱਥ ਦੀ ਚੀਜ਼ ਤਾਂ ਬਹੁਤ ਹੁੰਦੀ ਆ। ਬਾਕੀ ਦੇਖਦੇ ਆ ਆਪਾਂ ਹੁਣ ਖਾਲੀਆਂ ਕੱਢ ਕੱਢ ਕੇ।
ਅੱਧੀ ਕਿਆਰੀ ਲੈ ਲੈ ਚਾਹੇ ਪਹਿਲਾਂ, ਅੱਧੀ ਕਿਆਰੀ ਲੈ ਲੈ।
ਹਾਂਜੀ, ਵੀ ਅੱਧੀ ਚਲਾਵਾਂ।
ਚੁਟਕੀ ਚ ਨਾ ਲਾਈ, ਐ ਕੇਰ ਦੀ ਦੋ।
ਹਾਂਜੀ, ਐਵੇਂ ਬਸ ਐਵੇਂ ਹੀ।
ਹਾਂ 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 ਹਾਂ। ਗਿੱਠ ਦਾ ਫਰਕ ਰੱਖੀ ਪੈਰ ਰੱਖਣ ਨੂੰ, ਗੁੱਡਣ ਨੂੰ।
ਹਾਂਜੀ ਹਾਂਜੀ, ਠੀਕ ਆ, ਸਾਰੇ ਕੰਮ ਸਿੱਖ ਲਏ ਜੀ ਆ ਕੇ ਉਰੇ,
ਇਹ ਜੇ ਤਰਵਾਲੀ ਫਿਰ ਜਾਂਦੀ ਆ।
ਕੋਈ ਗੱਲ ਨਹੀਂ।
ਇਹਦਾ ਮਤਲਬ ਸਾਡੇ ਨਾਲ ਧੋਖਾ ਹੋ ਗਿਆ, ਅਸੀਂ ਤਾਂ ਕਿਹਾ ਤੁਸੀਂ ਸਿੱਖੀਆਂ ਹੋਈਆਂ।
ਨਾ ਆਉਂਦੇ ਸੀ ਪਹਿਲਾਂ, ਪਰ ਕਰਾਏ ਨਹੀਂ ਸੀ ਘਰਦਿਆਂ ਨੇ ਕਦੇ।
ਹਾਂ
ਹੁਣ ਜਿੱਥੇ ਆ ਗਏ ਉਹ ਜਿਹੇ ਕੰਮ ਕਰਨੇ ਪੈਣੇ ਨੇ।
ਦਰਸ਼ਨ, ਜਿਹੋ ਜਿਹਾ ਦੇਸ਼ 'ਚ ਉਹੋ ਜਿਹਾ।
ਭੇਸ ਫਿਰ ਇਸ ਤਾਂ ਕਰ ਲਿਆ ਜੀ ਭੇਸ।
ਹਾਂ,
ਤੇ ਜੀ ਹੁਣ ਆਪਣਾ ਇਹ ਪਾਤੀ ਆਪਾਂ ਨੇ।
ਇਹ ਦੋ ਲਾਈਨਾਂ ਪਾ ਕੇ ਮਾਰ ਲਿਆ ਕਰ।
ਦੋ ਪਾ ਕੇ ਮਾਰਾਂ।
ਹਾਂ
ਓਕੇ ਜੀ, ਠੀਕ ਹੈ। ਆਪਾਂ ਪੂਰੇ ਕਿਸਾਨੀ ਨਾ ਹੈਗੇ, ਪੁੱਛ ਪੁੱਛ ਕੇ ਕੰਮ ਕਰਨਾ ਪੈਣਾ।
ਹਾਂ। ਨਹੀਂ ਫਿਰ ਇੱਕ ਤਾਂ ਉੱਚੀ ਨੀਵੀਂ ਜਗ੍ਹਾ ਹੋ ਜਾਂਦੀ ਆ, ਇੱਕ ਇਹਦੇ 'ਚ ਉਹ ਨਹੀਂ ਹੁੰਦਾ।
ਹਾਂ,
ਇਹਨੂੰ ਪਾਣੀ ਥੈਲਾ ਰੱਖ ਕੇ ਲਾਵਾਂਗੇ।
ਥੈਲੇ ਸਾਰੇ ਕਿਆਰਿਆਂ ਦੇ ਵੱਢ ਕੇ ਰੱਖਣੇ ਚਾਹੀਦੇ ਨੇ ਮੈਨੂੰ, ਜਿਹੜੀ ਅੱਧੇ ਅੱਧੇ ਆਹ ਕੋਰਨਰਾਂ ਦੇ ਉੱਤੇ ਥੈਲੇ ਰੱਖ ਦੋ, ਫਿਰ ਖੱਡੇ ਨਹੀਂ ਪੈਂਦੇ।
ਹੂੰ।
ਨਹੀਂ ਹੁਣ ਜਦੋਂ ਆਪਾਂ ਮੇਥੇ ਪਾਲਕ ਮੇਥੀ ਨੂੰ ਪਾਣੀ ਲਾਉਂਦੇ ਹਾਂ, ਐਡੇ ਐਡੇ ਖੱਡੇ ਪੈ ਜਾਂਦੇ ਨੇ, ਭਰਨ 'ਚ ਨਹੀਂ ਆਉਂਦਾ।
ਦਰਸ਼ਨ, ਪਾਣੀ ਹੌਲੀ ਛੱਡੋ, ਆਪਾਂ ਜਲਦੀ ਭਰਨ ਦੇ ਮਾਰੇ ਜ਼ਿਆਦਾ ਹੀ ਖੋਲ ਦਿੰਦੇ ਆ।
ਫਿਰ ਉਹ ਐ ਹੁੰਦਾ ਟਾਈਮ ਦੇ ਉਹਦੇ ਨਾਲ ਹੁੰਦਾ ਵੀ ਛੇਤੀ ਕੰਮ ਕਰਨਾ ਹੁੰਦਾ ਉੱਧਰ ਵੀ ਜਾ ਕੇ, ਤਾਂ ਕਰਕੇ।
ਹਾਂ, ਤੁਹਾਨੂੰ ਜਾਂ ਤੁਹਾਨੂੰ ਪਾਈਪ ਛੋਟੀ ਲੈ ਕੇ ਦਿੰਦੇ ਆ।
ਹਾਂ, ਨਾ ਛੋਟੀ ਨਾਲ ਫਿਰ ਅਸੀਂ ਉਰੇ ਖੜੇ ਰਿਹਾ ਕਰਾਂਗੇ। ਹਾਂ, ਅਸੀਂ ਤਾਂ ਉਹ ਕਰ ਦੇਣੇ ਨੇ ਐਤਕੀ, ਮੈਂ ਸਾਰਿਆਂ ਦੇ ਮੂਹਰੇ ਥੈਲੇ ਲਾ ਦੇਣੇ ਨੇ ਵੱਢ ਕੇ।
ਮਾੜ ਜਾ 20 ਵੱਧ ਸਿੱਟਦੀ। ਅਗੇਤੀ ਆ ਕਹਿੰਦਾ ਜ਼ਿਆਦੇ ਘੱਟ ਜੰਮੂਗੀ ਅਜੇ ਤਾਂ ਅਕਤੂਬਰ 'ਚ,
ਚਲੋ ਨਹੀਂ, ਬਹੁਤ ਜੰਮੂਗੀ ਵਾਹਿਗੁਰੂ ਦੀ ਕਿਰਪਾ ਨਾਲ, ਪਹਿਲਾਂ ਹੀ ਨਾ ਕਹੋ। ਚਾਹੇ ਮਹਿਕ ਨੇ ਲਵਾ ਦੇਣੀ ਸੀ ਨਾਲ ਅੱਜ ਰਵੀ ਨੇ,
ਫੇਰ ਤਾਂ ਕੋਈ ਪ੍ਰੋਬਲਮ ਨਹੀਂ ਸੀਗੀ।
ਫਿਰ ਤਾਂ ਕੋਈ ਔਖਾ ਹੀ ਨਹੀਂ ਸੀ ਹੋਣਾ।
ਹੂੰ ਹੂੰ।
ਬਸ ਐਵੇਂ ਐਵੇਂ ਢੱਕ ਦੇਣੀ ਆ।
ਹਾਂ, ਜਿਹੜਾ ਮਾੜਾ ਮੋਟੀ ਉੱਚੀ ਨੀਵੀਂ ਜਗ੍ਹਾ ਹੋਊਗੀ ਉਹ ਹੋ ਜੂਗੀ ਪੱਧਰ।
ਪੱਧਰ
ਹਾਂ, ਦਿਲ ਖੋਲ ਕੇ ਮਾਰ ਫੱਟੀ।
ਦਿਲ ਖੋਲ ਕੇ ਮਾਰੋ, ਪਹਿਲਾਂ ਦੱਬ ਤਾਂ ਦਵਾਂ।
ਹਾਂ, ਇਹ ਆ ਕੇ ਦੇਣਾ, ਜੇ ਕੋਈ ਰੋੜੀ ਰੋੜ ਹੋਏ ਉਹ ਚ ਪਾ ਲਿਆ, ਉਹਨੂੰ ਫਿਰ ਬਾਹਰ ਛੱਡ ਦਾਂਗੇ।
ਠੀਕ ਹੈ, ਠੀਕ ਹੈ।
ਇੰਨਾ ਕੰਮ ਆ, ਦੱਸ ਹੋਊਗੀ ਲੈ ਬੀਜੀ ਗਈਆਂ 2 ਫੰਟ।
ਪ੍ਰੋਬਲਮ ਤਾਂ ਬੈਠਣ ਦੀ ਆ, ਕੰਮ ਦੀ ਤਾਂ ਕੋਈ ਪ੍ਰੋਬਲਮ ਨਹੀਂ।
ਹਾਂ, ਇਹਦੇ ਤੇ ਮਾਰ ਰੋੜੀ ਆ, ਜਿਹੜਾ ਡਲਾ ਜਿਹਾ ਉਹਦੇ ਤੇ ਮਾਰਿਆ ਕਰ ਸੋਟੀ।
ਇਹ ਤੇ
ਹਾਂ ਹਾਂ, ਇਹ ਤੋੜ ਦੇ।
ਚਲੋ ਠੀਕ ਆ।
ਹੂੰ।
ਮੈਨੂੰ ਲਿਫਾਫੀ ਫੜਾਓ, ਮੈਂ ਤਾਂ ਵੀ ਖਤਮ ਵੀ ਕਰਤਾ, ਤੁਸੀਂ ਕਿਹਾ ਜ਼ਿਆਦਾ ਜ਼ਿਆਦਾ ਪਾ ਦੇ। ਹੁਣ ਪਤਾ ਨਹੀਂ ਦੇਖੀ ਜਾਊਗੀ ਜ਼ਿਆਦਾ ਪਿਆ ਕਿ ਘੱਟ ਪਿਆ।
ਕਿਆਰੀ ਵੀ ਵੱਡੀ ਆ।
ਹਾਂਜੀ, ਕਿਆਰੀ ਵੱਡੀ ਆ।
ਬੀ ਵੀ ਥੋੜਾ ਪਾਇਆ ਸੀ ਆਪਾਂ ਨੇ, ਬਚਾਉਣ ਵਾਸਤੇ ਥੋੜ੍ਹਾ ਲਿਆਂਦਾ, ਪਾਉਣ ਵਾਸਤੇ ਹੀ ਲਿਆਂਦਾ।
ਹਾਂ, ਕਿਆਰੀ ਪੂਰੀ ਹੋ ਜਾਵੇ।
ਕਿਆਰੀ ਪੂਰੀ ਹੋ ਕੇ ਵੱਧ ਵੀ ਜਾਣਾ।
ਲਿਫਾਫਾ ਦੇਖ ਲਓ ਕਿੰਨਾ ਸਟੈਂਡਰਡ ਦਾ ਲਾਉਂਦੇ ਨੇ ਹਰੇਕ ਚੀਜ਼ ਨੂੰ।
ਬਹੁਤ ਸਭ ਤੋਂ ਮਹਿੰਗੇ ਬੀਜ ਲਿਆਂਦੇ ਨੇ।
ਹਾਂ, ਬਾਕੀ ਦੇਖੀ ਜਾਂਦੀ ਆ। ਹੁਣ ਆਉਂਦੇ ਹੀ ਐਦਾਂ ਦੇ ਨੇ ਸਾਰੇ ਲੋਕ, ਆਹੀ ਬੀਜਦੇ ਨੇ।
ਕਿਤੇ ਜਾਣ ਕੇ ਤਾਂ ਨਹੀਂ ਵੱਧ ਪਾਉਂਦੀ ਵੀ ਮੇਰਾ ਜਲਦੀ ਕੰਮ ਮੁੱਕ ਜਾਵੇ।
ਵਾਹਿਗੁਰੂ ਸਤਨਾਮ। ਨਾਲੇ ਕੰਮ ਕਰਵਾ ਦੇਣਾ, ਨਾਲੇ ਕੰਮ ਕਰਵਾ ਲੈਣਾ,
ਹੈਂ? ਨਾ ਕਿਤੇ ਜਾਣ ਕੇ ਵੱਧ ਪਾਈ ਜਾਵੇਂ ਵੀ ਮੇਰਾ ਜਲਦੀ ਕੰਮ ਮੁੱਕ ਜਾਵੇ।
ਨਾਲੇ ਇਨਾਮ ਦੇ ਦੇਣਾ। ਮੈਂ ਤਾਂ ਥੋੜਾ ਪਾਉਂਦੀ ਸੀ, ਤੁਸੀਂ ਪਵਾਇਆ ਜ਼ਿਆਦਾ।
ਨਹੀਂ, ਬੀਜ ਤਾਂ ਇੰਨਾ ਹੀ ਚਾਹੀਦਾ।
ਫਿਰ ਨਾ ਉੱਗੇ, ਕਈ ਉੱਗਦੇ ਵੀ ਨਹੀਂ ਵਿੱਚੋਂ।
ਹੂੰ। ਕਿਆਰੀ ਬੀਜ ਕੇ ਮਿੱਠੀ ਜੀ ਚਾਹ ਬਣਾ ਲਿਆਈ, ਮੈਂ ਮੇਥੇ ਵਾਲੀ ਕਿਆਰੀ ਤਿਆਰ ਕਰਦਾ। ਕਦੇ ਤਾਂ ਨਾ ਜਵਾਬ ਦੇ ਦਿਆ ਕਰ, ਮੈਂ ਨਾ ਸੁਣੇ ਨਹੀਂ।
ਜਵਾਬ ਦੇ ਕੇ ਫਾਇਦਾ ਕੀ ਆ?
ਹੈਂ?
ਫਾਇਦਾ ਕੀ ਆ?
ਅੱਛਾ, ਜਿਹੜੇ ਘਰ
ਜਿਹੜੀ ਚੀਜ਼ ਖਾਣੀ ਪੀਣੀ ਆ, ਉਹ ਤਾਂ ਬਣਾ ਕੇ ਦੇਣੀ ਆ ਹੁਣ।
ਦੇ ਵਿੱਚ ਲੜਾਈ ਹੁੰਦੀ ਆ, ਉਹ ਬੰਦਾ ਆਪਣੇ ਕੋਲ ਆ ਜਾਵੇ, ਜਦ ਉਹਨੂੰ ਵਿਹਲਾ ਹੀ ਨਹੀਂ ਰਹਿਣ ਦੇਣਾ।
ਲੜਨਾ ਕਿੱਥੋਂ?
ਲੜਾਈ ਉੱਥੇ ਹੁੰਦੀ ਹੈ ਜਿੱਥੇ ਬੰਦਾ ਵਿਹਲਾ ਹੁੰਦਾ, ਕੰਮ ਨਹੀਂ ਕਰਨਾ, ਚਾਹ ਵੀ ਆਪ ਨਹੀਂ ਪੀਣੀ, ਦੁੱਧ ਵੀ ਨਹੀਂ ਲਿਆਉਣਾ, ਨਾ ਪੱਠੇ ਵੱਢਣੇ ਨੇ।
ਹਾਂ, ਵਿਹਲਾ ਰਹਿਣਾ।
ਹੈਂ ਉਹ
ਸਾਡੇ ਫਿਰ ਸਾਨੂੰ ਪੁੱਛ ਕੇ ਦੇਖੋ ਤੁਸੀਂ,
ਹਾਂ, ਸਾਨੂੰ ਪੁੱਛ ਕੇ ਦੇਖੋ।
ਜੇ ਤੁਹਾਨੂੰ ਸੁਰਤ ਮਿਲ ਗਈ, ਲੈਣ ਦੇਤੀ ਘਰਦਿਆਂ ਨੇ, ਤਾਂ ਕਹਿ ਰਹੇ ਆ ਭਾਈ।
ਹੈਂ? ਹਾਂ
ਮੈਂ ਡੈਡੀ, ਇਹ ਬੰਦੇ ਦੀ ਆਪੋ ਆਪਣੀ ਸਮਝ ਹੁੰਦੀ ਆ, ਜਿਹਨੇ ਨਹੀਂ ਕਰਨਾ ਕਰਨਾ ਹੀ ਨਹੀਂ, ਜ਼ੋਰ ਲਾ ਲਓ ਚਾਹੇ ਤੁਸੀਂ। ਹਾਂ, ਬੰਦੇ ਦੀ ਆਪੋ ਆਪਣੀ ਸੋਚ ਆ।
ਹਾਂ। ਦੱਸ ਜਿੰਦੇ ਵਾਂਗੂ ਮਾਰਿਆ ਕਰ ਖਿੱਚ ਕੇ, ਕੋਈ ਮਾੜੀ ਮੋਟੀ ਉੱਚੀ ਹੁੰਦੀ ਆ।
ਨਹੀਂ, ਉਹ ਤਾਂ ਬਾਅਦ ਚ ਕਰੂੰਗੀ, ਪਹਿਲਾਂ ਉਹਨੂੰ ਬੰਦ ਕਰ ਦਿੰਦੀ ਆ। ਆਹ ਭੰਨਣੇ ਵੀ ਤਾਂ ਹੁੰਦੇ ਨੇ ਫਿਰ।
ਕਿਤੇ ਵੀਡੀਓ ਦੇਖ ਕੇ ਮੁੰਡਾ ਕੈਨੇਡਾ ਹੀ ਨਾ ਬੁਲਾ ਲਵੇ ਵੀ ਮੇਰੀ ਮਾਂ ਤੋਂ ਡੈਡੀ ਮੇਰਾ ਕੰਮ ਕਰਾਈ ਜਾਂਦਾ।
ਫਿਰ ਮੁੰਡੇ ਕਿਹੜਾ ਕੁਰਸੀ ਦੇਣ ਲੱਗੇ ਨੇ, ਉਹ ਵੀ ਕਹਿਣਗੇ ਮੰਮੀ ਰੋਟੀ ਬਣਾ ਦੇ, ਮੰਮੀ ਆਹ ਬਣਾ ਦੇ, ਮੰਮੀ ਆਹ ਬਣਾ ਦੇ।
ਹਾਂ, ਉਹ ਤੇਰਾ ਲਾਡਲਾ ਮੁੰਡਾ ਕਿਤੇ ਪੋਤਾ ਕਹੇ ਵੀ ਦਾਦੂ ਨਾ ਪਾਪਾ, ਦਾਦੂ ਮੰਮੀ ਉਹਨਾਂ ਨੂੰ ਤੰਗ ਕਰਦਾ, ਉਰੀ ਬੁਲਾ ਲਓ।
ਇਹ ਤਾਂ ਫਿਰ ਹੈਗਾ ਹੀ ਆ ਹੁਣ। ਤੰਗ ਨਹੀਂ, ਕੰਮ ਕਰਨਾ ਆਪਣੇ ਭਾਗ ਨੇ।
ਹਾਂ, ਕੰਮ ਕਰਨਾ ਚਾਹੀਦਾ।
ਕੰਮ ਤੋਂ ਆਪਾਂ ਕਦੇ ਨਹੀਂ ਭੱਜੇ, ਆਪਣੀ ਜ਼ਿੰਦਗੀ ਆ ਨਾ, ਆਪਾਂ ਭੱਜਦੇ ਆ।
ਹਾਂ, ਇਹ ਮਾਰ ਫੱਟੀ। ਹਾਂ, ਦੱਬ, ਸ਼ਾਬਾਸ਼ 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 ਸ਼ਾਬਾਸ਼।
ਜਿਹੜੇ ਨਹੀਂ ਕੰਮ ਆਉਂਦੇ ਸੀ ਉਹ ਵੀ ਸਿੱਖ ਲਏ ਬੁਢੇਪੇ 'ਚ ਆ ਕੇ।
ਗੱਲ ਸੁਣ, ਕੰਮ ਤਾਂ ਬੰਦੇ ਦੇ ਭਾਗ ਨੇ।
ਹਾਂ ਹਾਂ ਜੀ, ਇਹ ਤਾਂ ਹੈ।
ਹਾਂ, ਫੌਜ 'ਚ ਤਾਂ ਹੀ ਲੜਾਈ ਨਹੀਂ ਹੁੰਦੀ ਹੈਗੀ, ਸਾਨੂੰ ਬੀਜੀ ਰੱਖਦੇ ਨੇ। ਉਰੇ ਅਗਲਾ ਫੁੱਲਾਂ ਵਾਂਗੂ ਰੱਖਦਾ
ਉਹ ਸਾਡੇ ਤੇ ਆ ਕੇ ਫੌਜ ਵਾਲਾ ਟ੍ਰਿਕ ਵਰਤੋ ਤਾਂ ਬਾਹਰੋਂ ਆ ਕੇ ਤੁਸੀਂ ਵੀ ਜੇ ਵਿਹਲੀਆਂ ਰਹਿਣਗੀਆਂ ਲੜਨਗੀਆਂ।
ਹੈ। ਨਹੀਂ ਟਰੈਕ ਦੇਖ, ਆਪਣੀ ਹੁਣ ਪਾਲਕ ਲੱਗ ਗਈ, ਹੁਣ ਗੋਭੀ ਲੱਗ ਜਾਣੀ ਹੈ, ਮੇਥੇ ਬੀਜੇ ਜਾਣੇ ਨੇ, ਫਿਰ ਖਾਣੇ ਵੀ ਤਾਂ ਆਪਾਂ ਨਹੀਂ ਨੇ। ਖਾਣੇ ਘੱਟ ਨੇ, ਵੰਡਣੇ ਵੱਧ ਨੇ।
ਲੜਨਾ ਤਾਂ ਬੇਵਕੂਫੀ ਹੈ ਤਾਂ।
ਨਾ ਖਾ
ਜਿਨ੍ਹਾਂ ਨੂੰ ਵੰਡਣੇ ਨੇ ਉਹਨਾਂ ਨੂੰ ਲਿਆਇਆ ਕਰੋ ਨਾ ਵੀ ਆ ਜਾਓ ਜੀ, ਲਵਾ ਜਾਓ। ਹਾਂ, ਗੱਲਾਂ ਮਾਰਦੇ ਹੋ।
ਲਹੂ ਸਾਡਾ ਪੀਣਾ ਲਾਉਂਦੇ ਆ, ਫੋਨ ਤੇ ਹੀ ਪਤਾ ਲੱਗਣਾ ਵੀ ਕੋਈ ਝੋਲਾ ਚੱਕੀ ਆਉਂਦਾ, ਕੋਈ ਲਿਫਾਫਾ ਚੱਕੀ ਆਉਂਦਾ।
ਗੱਲ। ਹਾਂ ਹਾਂ
ਚਲੋ ਠੀਕ ਆ, ਵੱਧ ਨੇ ਦਾਨ ਵੀ ਕਰ ਦੇਣਾ ਚਾਹੀਦਾ।
ਦਾਨ ਕਰਨਾ ਸਭ ਤੋਂ ਪਹਿਲਾਂ ਗੁਰਦੁਆਰੇ ਵਾਲੇ ਬਾਬਾ ਜੀ ਦਾ।
ਪਰ ਐ ਮੰਡਲੀ ਪਤਾ, ਜਦੋਂ ਸਰੀਰ ਦੁਖਦਾ ਉਦੋਂ ਔਖਾ ਬਹੁਤ ਆ।
ਹਾਂ, ਔਖਾ ਤਾਂ ਦੱਸਣਾ ਹੈ।
ਹੁਣ 3-4 ਦਿਨ ਹੋ ਗਏ ਇੰਨੇ ਔਖਿਆਂ। ਜਿਵੇਂ ਭੈਣ ਜੀ ਨੂੰ ਫੋਨ ਲਾਇਆ ਸੀ ਰਾਤ ਪਾਕਿਸਤਾਨ, ਇੰਨਾ ਖੁਸ਼ ਹੋਏ ਬਹੁਤ ਹੈ।
ਹਾਂ, ਕੀ ਨਾਮ ਉਹਨਾਂ?
ਹੈ ਰੁਬੀਨਾ, ਰੁਬੀਨਾ, ਰੁਬੀਨਾ ਟੰਡਨ ਤਾਂ ਆਪਣੀ ਐਕਟਰ ਨਹੀਂ ਆ।
ਟੰਡਨ, ਰਵੀਨਾ ਹੈ। ਹਾਂ ਹਾਂ, ਰਵੀਨਾ, ਰਵੀਨਾ ਭੈਣ ਜੀ।
ਤੇ ਫਿਰ ਉਹ ਇੰਨਾ ਖੁਸ਼ ਹੋਏ, ਕਹਿੰਦੇ ਇੰਨਾ ਕੰਮ ਕੀਤਾ ਤੁਸੀਂ। ਮੈਂ ਕਿਹਾ ਵੀ ਸਾਤੋਂ ਇੰਨਾ ਹੀ ਕੰਮ ਕਰਾਉਂਦੇ ਨੇ ਹੁਣ।
ਹੂੰ ਹੂੰ
ਉਹ ਸਗੋਂ ਕਹਿੰਦੇ ਰਵੀ ਤੇ ਮਹਿਕ ਨੂੰ ਇੱਥੇ ਹੀ ਰੱਖ ਲਓ ਤੁਸੀਂ, ਨਾਲੇ ਇੰਨਾ ਕੰਮ ਕਰਦੇ ਨੇ, ਉਹਨਾਂ ਨੂੰ ਕੰਮ ਲਾ ਕੇ ਰੱਖਿਆ ਕਰੋ ਨਾਲ। ਇੰਨਾ ਵਧੀਆ ਕਹਿੰਦਾ ਕੰਮ ਕਰਦੇ ਨੇ, ਇੰਨਾ ਪੱਟਿਆ। ਮੈਂ ਕਿਹਾ ਜੀ ਜਿੱਦਾਂ ਦਾ ਪੱਟਿਆ ਉਦੋਂ ਦਾ ਹੀ ਬਿਮਾਰ ਪਏ ਆ। ਅੱਜ ਮਾੜੇ ਜਿਹੇ ਠੀਕ ਹੋਏ ਸੀ।
ਉਹ ਤਾਂ ਤੁਸੀਂ ਕਹਿੰਦੇ ਘੱਟ ਪਾਓ, ਮੈਂ ਕਿਹਾ ਕਿਤੇ ਹੌਲਾ ਹੀ ਆ।
ਤੇ ਹਾਂ,
ਉਹਦਾ ਮਗਰਲਾ ਟੱਬ ਮੈਂ ਟੱਬ ਚੱਕਿਆ, ਮੈਂ ਕੋਡਾ ਹੋ ਕੇ ਕੋਡਾ ਕੋਡਾ ਹੀ ਗਿਆ।
ਉਹਦਾ ਪਤਾ ਕਿੰਨਾ ਭਾਰਾ ਸੀ। ਹਾਂ, ਤਾਂ ਹੀ ਸਾਰਾ ਕੁਝ ਖੜ ਖੜ ਗਿਆ ਉਦਣ।
ਹਾਂ,
ਇੰਨਾ ਖੰਡਾਇਆ, ਬਾਹਾਂ ਹਜੇ ਵੀ ਹੱਥ ਸੁੱਜੇ ਪਏ ਨੇ।
ਮੇਰੇ ਤੋਂ ਇੱਕ ਇੱਕ ਚੇਪਾ ਵੱਧ ਪੈ ਗਿਆ।
ਹਾਂ, ਚਲੋ ਮੇਰੇ ਨੂੰ ਲਾਉਣ ਤੋਂ ਗੱਲਾਂ ਕਰੀ ਜਾਂਦੇ ਆ, ਧੁੱਪ ਚੜ੍ਹ ਗਈ।
ਲਾਓ ਲਾਓ ਲਾਓ।
ਆਪਾਂ ਨੇ ਜੀ ਪਾਲਕ ਲਾ ਦਿੱਤੀ ਆ
ਪਾਲਕ ਸ਼ਾਬਾਸ਼ ਏ ਤੇਰੇ, ਬਹੁਤ ਵਧੀਆ ਪਾਲਕ ਲਾਈ ਆ।
ਤੇ ਹੁਣ ਆਪਾਂ ਲੱਗੇ ਆ ਗੋਭੀ ਲਾਉਣ।
ਕਿਹੜੀ ਗੋਭੀ ਆ ਇਹ?
ਇਹ ਹੈਗੀ ਆ ਜੀ ਫੁੱਲ ਗੋਭੀ।
ਮੈਂ ਕਹਿੰਦਾ ਗਿੱਠ ਦੇ ਨੇੜੇ ਨੂੰ ਰੱਖਾਂ ਇੰਨਾ ਕੁ।
ਨਹੀਂ, ਇੰਨੀ ਬਹੁਤ ਆ, ਆਹ ਤਾਂ ਨੇੜੇ ਆ ਹੁਣ।
ਦਰਸ਼ਨ, ਆਪਾਂ ਨੇ ਕਿਹੜਾ ਵੇਚਣੇ ਵੀ ਬਹੁਤਾ ਬੜਾ ਫੁੱਲ ਹੋਵੇ।
ਉਹ ਇੰਨੀ ਤਾਂ ਨੇੜੇ ਆ, ਆਪਾਂ ਤਾਂ ਛੋਟੇ ਛੋਟੇ ਤੋੜ ਦਿੰਦੇ ਆ।
ਹਾਂ, ਬੂਟੇ ਜ਼ਿਆਦੇ ਨੇ, ਲੱਗ ਜਾਣ।
ਹਾਂ, ਪਤਾ ਕਿੰਨੀ ਨੇੜੇ ਆ।
ਹਾਂ ਹਾਂ, ਇਹ ਹਾਂ, ਇਹ ਕਰਕੇ ਗੋਭੀ ਲਾ ਕੇ ਰੋਟੀਆਂ ਬਣਾ ਲਿਓ। ਸ਼ਾਮ ਨੂੰ ਬੀਜਾਂਗੇ ਆਪਾਂ ਸਰੋਂ।
ਨਾਲੇ ਉਹੀ ਤਾਂ ਗੱਲ ਆ, ਕਹਿੰਦੇ ਸੀ ਨਾ ਭੈਣ ਜੀ ਗੱਲ ਵੀ ਪਹਿਲਾਂ ਇੰਨਾ ਕੰਮ ਕਰਵਾਇਆ, ਫਿਰ ਕਹਿੰਦੇ ਨੇ ਚਾਹ ਬਣਾ ਕੇ ਲਿਆ, ਤੇ ਫਿਰ ਕਿੰਨਾ ਔਖਾ ਬੰਦੇ ਨੂੰ
ਹਾਂ, ਫਿਰ ਹੁਣ ਕੰਮ ਤਾਂ ਕਰਨੇ ਪੈਂਦੇ ਨੇ ਦਰਸ਼ਨ।
ਵਿੱਚ ਕੰਮ ਛੱਡ ਕੇ ਜਾਣਾ। ਬਹੁਤ ਆ। ਮੈਂ ਪਾਣੀ ਦੇਦਾ, ਐਨ ਗਿੱਲੀਆਂ ਹੋ ਗਈਆਂ, ਇਹਨਾਂ ਨੂੰ ਦੁਬਾਰਾ ਦੇਤਾ ਸੀ।
ਹਾਂ ਹਾਂ ਹਾਂ, ਆਹ ਦੱਬ ਦਿਆ ਕਰ, ਹਵਾ ਨਾ ਲੱਗੇ।
ਇਹ ਦੱਬ ਤਾਂ ਦਿੱਤੀਆਂ ਜਿਵੇਂ ਬਾਹਲਾ ਗਿੱਲਾ ਹੋ ਗਿਆ।
ਹਾਂ, ਮੈਂ ਕਿਹਾ ਕਿਤੇ ਤੈਨੂੰ ਗੋਭੀ ਲਾਉਣੀ ਨਹੀਂ ਆਉਂਦੀ।
ਇਹਨੂੰ ਕੀ ਹੈ ਯਾਰ ਗੋਭੀ ਲਾਉਣ ਨੂੰ, ਜਿਹੜਾ ਬੰਦਾ ਜੀਰੀ ਲਾ ਸਕਦਾ ਗੋਭੀ ਲਾਉਣ ਤਾਂ ਬਹੁਤ ਸੌਖੀ ਹੈ।
ਹਾਂ, ਲੋਕਾਂ ਦੇ ਜਗ੍ਹਾ ਇੰਨੀ ਆ ਘਰਾਂ ਦੇ ਵਿੱਚ, ਲਾਉਣ ਕਰਕੇ ਇੰਨੇ ਕੱਖ ਨੇ ਬਹੁਤ ਜ਼ਿਆਦਾ, ਹੱਦ ਕਮਾਉਂਦੇ ਨੇ।
ਲਾਉਂਦੇ ਨੇ। ਹੁਣ ਆਪਣੇ ਕਿਤੇ ਥੋੜੇ ਕੱਖ ਸੀ,
ਹਾਂ, ਆਪਣੇ ਇੰਨੇ ਹੁਣ ਵੀ ਕੱਖ ਨੇ,
ਚਾਰ ਚਾਰ ਵਾਰ ਪੱਟਦਾ, ਹੁਣ ਫੇਰ ਉੱਗ ਗਏ।
ਫੇਰ ਉੱਗੇ।
ਕਰੂਗੀ ਬੰਦਾ
ਆਪਾਂ ਕੱਖਾਂ ਦੇ ਮਗਰੇ ਪਏ ਹੋਏ ਆ। ਮੋਟਾ ਮੋਟਾ ਬੂਟਾ ਲਾਇਓ, ਬਰੀਕ ਫਿਰ ਇੱਕ ਪਾਸੇ ਲਾ ਦਾਂਗੇ। ਦੇਖ ਕੇ ਜਿਹੜਾ ਤੰਦਰੁਸਤ ਬੂਟਾ ਜ਼ਿਆਦਾ ਉਹ ਇੱਕ ਪਾਸੇ ਲਾ ਦਿਓ, ਉਹ ਜਿਹੜੇ ਥੋੜ੍ਹੇ ਜਿਹੇ ਢਿੱਲੇ ਨੇ।
ਜਿਹੜਾ ਮੇਰੇ ਵਰਗਾ ਬਿਮਾਰ ਆ ਉਹਨੂੰ ਸਾਈਡ ਤੇ
<laughs> ਮੈਂ ਆਪ ਨੂੰ ਕਹਿਣ ਲੱਗਿਆ ਸੀਗਾ ਵੀ ਜਿਹੜਾ ਮੇਰੇ ਵਰਗਾ ਢਿੱਲਾ ਹੈ।
ਮੇਰੇ ਵਰਗਾ ਢਿੱਲਾ।
ਹਾਂ, ਬਸ ਆ 1 2 3 4 5 6 7 8 9 10, 10 ਲਾ ਕੇ ਸ਼ਾਮ ਨੂੰ ਬੀਜਾਂਗੇ ਆਪਾਂ ਪੱਤਾ ਗੋਭੀ ਦੇ ਬੀਜ ਨੇ।
ਇਹ ਪੈਰਾਂ ਆਪਾਂ ਨੇ ਬੈਠਣਾ ਬੜਾ ਔਖਾ,
ਮੈਂ ਲਾ ਦੇਣਾ ਲੈ।
ਤੁਸੀਂ ਤਾਂ ਮੇਰੇ ਨਾਲ ਵੀ ਔਖੇ।
ਚਲੋ ਹੁਣ ਔਖਾ ਸੌਖਾ ਗੋਭੀ ਤਾਂ ਲਾਉਣੀ ਤੇ ਪਾਲਕ ਲੱਗ ਗਈ, ਹੁਣ 6 ਮਹੀਨੇ ਮੌਜ ਆ ਕਿ ਤਿਆਰ ਕਰਕੇ ਲਾਉਣੀ ਸੌਖੀ। ਹੁਣ ਬਸ ਪਾਣੀ ਲਾਉਣਾ, ਗੁੱਡਣੀ ਆ, ਵੱਢਣੀ ਆ।
ਤੇ ਜੀ ਮਾਰਨਿੰਗ ਸ਼ਿਫਟ ਆਪਾਂ ਲਾ ਗਏ ਸੀਗੇ, ਥੋੜਾ ਕੰਮ ਕਰ ਗਏ ਸੀ, ਗੋਭੀ ਲਾ ਗਏ ਸੀ, ਪਾਲਕ ਲਾ ਗਏ ਸੀ। ਤੇ ਹੁਣ ਆ ਗਈ ਈਵਨਿੰਗ ਸ਼ਿਫਟ। ਤੇ ਹੁਣ ਆਪਾਂ ਨੇ ਸਭ ਤੋਂ ਪਹਿਲਾਂ ਸਾਡੀ ਡਿਊਟੀ ਲੱਗੀ ਆ ਵੀ ਮੇਥੇ ਬੀਜ ਦੋ। ਦੋਨੇ ਭੈਣਾਂ ਅਸੀਂ ਆਪਣਾ ਆ ਗਈਆਂ, ਸਾਰੇ ਕੰਮ ਸਿੱਖ ਲੈਣੇ ਨੇ ਹੁਣ ਅਸੀਂ ਫਿਰ ਖੇਤਾਂ 'ਚ।
ਦੇਖੋ, ਦਵਾਈ ਲੱਗੀ ਹੋਈ ਆ ਨਾ ਇਹ।
ਹਾਂ, ਦਵਾਈ ਲਾਈ ਹੁੰਦੀ ਹੈ ਨਾ, ਇਹ ਉਹ ਨੇ ਨਾ ਹਾਈਬ੍ਰਿਡ ਵੀ ਵਧੀਆ। ਬਾਕੀ ਉੱਗਣ 'ਤੇ ਡਿਪੈਂਡ ਕਰਦਾ, ਮੌਸਮ ਵਧੀਆ ਰਹੇ ਹਨਾ। ਤੇ ਹੁਣ ਨਹੀਂ ਸਾਡੇ ਦੋ ਮੈਂਬਰ ਗਏ ਹੋਏ ਨੇ, ਨਹੀਂ ਉਹਨਾਂ ਨੇ ਵੀ ਨਾਲ ਲੱਗ ਜਾਣਾ ਸੀ। ਤਾਂ ਕਰਕੇ ਆ ਦੇਖ, ਸਵੇਰੇ ਗੋਭੀ ਲਾਈ ਆ ਵਿਚਾਰੀ ਦੇ ਕਿਵੇਂ ਸੁੱਤੀ ਪਈ ਆ, ਹੌਲੀ ਹੌਲੀ ਉੱਠੂਗੀ ਮਸਾਂ ਇਹ।
ਬੱਬੂ ਕਿੰਨਾ ਹੋ ਗਿਆ ਇੱਧਰ ਨੂੰ।
ਨਾ ਮੀਂਹ ਤਾਂ ਹੈ ਨਹੀਂ ਵੈਸੇ, ਜੇ ਪਊ ਦੇਖੀ ਜਾਵੇ। ਤੇ ਲਓ ਜੀ, ਹੁਣ ਆਪਾਂ ਛਿੱਟਾ ਦੇ ਦਈਏ, ਫਿਰ ਰਿਓ ਵੀ ਪਾਉਣਾ ਸਿੱਖ ਲੈਣਾ।
ਸਿੱਧਾ ਦੇ।
ਹੁਣ ਡੈਡੀ ਤਾਂ ਚਲੇ ਗਿਆ। ਹਾਂ
ਪੋਲਾ ਪੋਲਾ ਜਿਹਾ ਹੈ ਨਾ।
ਹਾਂ, ਪੋਲਾ ਪੋਲਾ ਜਿਹਾ ਗੁੱਟ ਕੇ ਫੱਟੀ ਮਾਰ ਦੇਣੀ ਹੈ ਫਿਰ ਆਪਾਂ ਨੇ।
ਰਾਜਦੀਪ, ਅਸੀਂ ਤਾਂ ਪੁੱਤ ਇੰਨੇ ਸਾਲ ਹਨੇਰੇ 'ਚ ਹੀ ਰਹੇ।
ਹਾਂਜੀ। ਹਾਂਜੀ।
ਇਹ ਕੰਮ ਕਰਦੀਆਂ ਨੇ
ਅਸੀਂ ਕਿਹਾ ਕਿਤੇ ਅਸੀਂ ਉਹ ਕੰਮ ਜਾਣਦੇ ਆ। ਹੈ ਕੀ ਆ? ਹਾਂ, ਹੌਲੀ ਹੌਲੀ ਢਿੱਡ ਨਾ ਦੁਖਣ ਲਾ ਲਈ।
ਨਾ।
ਜੇ ਨਹੀਂ ਬੈਠੋ ਤਾਂ ਪਟਰੀ ਰੱਖ ਲੈ ਭਾਈ, ਇਹਦੇ ਨਾਲ ਰਲ ਜੂਗਾ। ਫਿਰ ਇਹਨੂੰ ਪਾਣੀ ਲਾ। ਅੱਛਾ, ਕੋਈ ਬੀਜ ਜਿਹੜਾ ਬੀਜਣਾ ਛੱਡਣਾ ਨਹੀਂ। ਆਪਣੇ ਮਗਰਾਬੀਆਂ ਬਹੁਤ ਫਿਰਦੇ ਨੇ, ਟੋਭਾ ਨੇੜੇ ਕਰਕੇ ਸਾਰੇ ਕੱਢ ਕੇ ਖਾ ਜਾਂਦੇ ਆ।
ਪਾਣੀ ਨਾਲ ਦੀ ਨਾਲ ਲਾ ਦੇਣਾ।
ਆਹ ਬਹੁਤ ਵਾਲ ਆਏ ਨੇ ਇਹਦੇ ਫੜਾਈ
ਬਾਹਰ ਲਈ ਰੋਜ਼ ਨਹੀਂ ਹੁੰਦੀ ਜਿਹੜੀ ਉਹ।
ਹੋਰ ਬਸ ਫਿਰ ਠੀਕ। ਇਹ ਰੋਟੀ।
ਇਹ ਆਪਣੇ ਰਾਜਦੀਪ ਨੇ ਪਾਣੀ ਲਾਤਾ ਥੈਲਾ ਥੂਲਾ ਰੱਖ ਕੇ। ਅਸੀਂ ਹੁਣ ਚੱਲੇ ਹਾਂ ਅੱਗੇ ਲਈ, ਸਾਡੇ ਲਈ ਵੱਟ ਬਣ ਗਈ, ਕਹਿੰਦੇ ਆ ਕੇ ਮੂਲੀਆਂ ਲਾਓ, ਤੇ ਹੁਣ ਆਪਾਂ ਲਾਉਂਦੇ ਆ ਮੂਲੀਆਂ। ਚੱਲ
ਰਾਜਦੀਪ, ਇਹ ਪੁੱਤਰਾ ਪਿਛਲੇ ਸਾਲ ਦੇ ਬੀਜ ਰੱਖੇ ਨੇ।
ਹਾਂਜੀ।
ਕੀ ਰੱਖੇ ਨੇ?
ਪਿਛਲੇ ਸਾਲ ਦੇ।
ਦੇਖ ਲੈ, ਐਂ ਬੰਨ ਕੇ ਰੱਖੇ ਨੇ ਜਿਵੇਂ ਪੁਰਾਣੀਆਂ ਬੀਬੀਆਂ ਨਹੀਂ ਬੰਨਦੀਆਂ।
ਹਾਂਜੀ।
ਹੈ, ਆਹ ਦੇਖ, ਆਹ ਖੋਲੀ ਗੱਠ ਨਹੀਂ ਹੈ, ਖੋਲਤੀ।
ਹਾਂਜੀ।
ਇਹ ਪਾਪੇ ਨੇ ਜੇਬ 'ਚ ਪਾ ਲਈ।
ਹਾਂਜੀ।
ਇਹ 'ਚ ਕੀ ਆ?
ਬੀਜ।
ਲਾਲ ਮੂਲੀ, ਅੱਧੀ ਮੂਲੀ ਲਾਲ, ਅੱਧੀ।
ਚਿੱਟੀ।
ਆਪਣੀ ਮੰਮੀ ਨੂੰ ਪੁੱਛਣਾ ਹੁੰਦੀ ਆ।
ਹਾਂਜੀ।
ਹਾਂ, ਪਿਛਲੇ ਸਾਲ ਹੋਈਆਂ ਸੀ।
ਹੈ ਹਾਂ, ਇਹ ਆਪਾਂ ਇਹ ਵੱਖਰੀਆਂ ਬੀਜਦਾ ਕਿ ਕੀ ਕਰਾਂਗੇ?
ਹਾਂਜੀ। ਆਹ ਕਾਹਦੇ ਬੀਜ ਨੇ?
ਵੱਖਰੀਆਂ।
ਇਹ ਭਾਈ ਉਹਦੇ ਨੇ ਗੱਠ ਗੋਭਣਾ, ਉਹ ਪੱਤਾ ਗੋਭੀ ਦੇ ਬੀਜ ਨੇ, ਇਹ ਵੀ ਲਾਉਣੀ ਆ।
ਬੰਦ ਗੋਭੀ।
ਆਪਾਂ ਨੇ ਉੱਥੇ ਲਾ ਦੇਣੀਆਂ ਨੇ, ਜੇ ਨਾ ਜੰਮੀਆਂ ਤਾਂ ਵੀ ਕੋਈ ਡਰ ਨਹੀਂ
ਜੇ ਜੰਮ ਗਈਆਂ ਵਧੀਆ।
ਹੈ।
ਮੈਂ ਕਿਹਾ ਜੰਮ ਗਈਆਂ ਵਧੀਆ।
ਹਾਂ, ਆਹ ਦੇਖ, ਇਹ ਜਿਹੜਾ ਗਰਭ 'ਚ ਆਪਾਂ ਕੀ ਕਰਦੇ ਆ?
ਜੇਬ 'ਚ।
ਇਹਦੇ 'ਚ ਪਾ। ਇਹਨੂੰ ਕਿੱਥੇ ਰੱਖਾਂਗੇ?
ਆਹ ਦੇਖ ਕੀ ਕੀ ਚੀਜ਼ ਆ, ਪਤਾ ਹੀ ਨਹੀਂ। ਆਹ ਦੇਖ ਲੈ, ਅੱਗੇ ਐਂ ਰੱਖ ਦਿੰਦੇ ਲੀਰਾਂ 'ਚ।
ਕੀ ਬੁੜੀਆਂ ਵਾਂਗੂ ਪੋਟਲੀਆਂ ਖੋਲੀ ਜਾਂਦੇ ਹੋ।
ਆਹ ਲੈ ਗੋਭੀ ਦਾ ਆਪਣੇ ਕੋਲ ਆ ਵੀ ਪਈ ਆ। ਹੈ
ਹਾਂਜੀ ਜੀ।
ਆਪਾਂ ਨੇ ਵੱਡਿਆਂ ਦੀ ਬਾਹ
ਆਪਾਂ ਮੂਲੀਆਂ ਆ ਜਿਹੜੀ ਪੁਰਾਣਾ ਬੀਜ ਆ, ਇਹਦੇ ਵਿੱਚ ਨਾ ਲਾ ਦਈਏ।
ਵਿੱਚ ਨਹੀਂ ਲਾਉਣੀਆਂ ਹੈਗੀਆਂ।
ਕਿਉਂ?
ਇਹਦਾ ਵੱਟ ਕਾ ਸਮਾਨ ਸਿਰ ਦੀ ਵਸਦੀ ਹੈ, ਲੋਟ ਉੱਡ ਗਈ ਆ।
ਓਏ ਉਹਨਾਂ
ਉਹੀ ਤਾਂ ਆਪਾਂ ਫੇਰਾ ਹਨਾ ਵਿੱਚ ਲਾਉਣ ਦਾ, ਵਿੱਚ ਕੋਈ ਚੀਜ਼ ਨਹੀਂ ਲਾਉਣੀ। ਖਾਣ ਦੇ ਆਲੇ ਦੁਆਲੇ ਦੋ ਵੱਟਾਂ ਹੋ ਗਈਆਂ, ਜਿੰਨੀਆਂ ਮਰਜ਼ੀ ਲਾ ਲਈਏ। ਹਾਂਜੀ, ਦੇਖ ਲੈ ਰਾਜਦੀਪ,
ਹਾਂ ਰਾਜਦੀਪ, ਉਹ ਤਾਂ
ਹਾਂਜੀ।
ਵੱਟ ਵੱਡੇ ਹੁੰਦੀ ਮੈਂ ਸਿਰੇ ਤੱਕ।
ਵਿੱਚ ਨਹੀਂ ਲਾਉਣੀ ਹੈਗੀ, ਮੈਂ ਸਿੱਖ ਲਿਆ ਮੁੰਡਿਆਂ ਤੋਂ।
ਓਕੇ।
ਗਰਮੀ ਹੋ ਗਈ ਬਹੁਤ, ਹਵਾ ਹੀ ਬੰਦ ਕਰਤੀ ਰੱਬ ਨੇ ਤਾਂ।
ਚਲੋ ਭਾਈ, ਜਿਨ੍ਹਾਂ ਦੇ ਘਰ ਲੜਾਈ ਹੁੰਦੀ ਆ ਉਹਨਾਂ ਦੇ ਘਰੇ ਕੰਮ ਨਹੀਂ ਹੁੰਦਾ।
ਹਾਂਜੀ।
ਤੇਰੀ ਮੰਮੀ ਆ, ਉਹਨੀ ਲੜ ਕੇ ਦਿਖਾਉਣ।
ਹਾਂਜੀ।
ਅਸੀਂ ਵੈਸੇ ਵੀ ਨਹੀਂ ਲੜਦੀਆਂ, ਚਾਹੇ ਵਿਹਲੀਆਂ ਵੀ ਹੋਈਏ।
ਗੱਲ ਸੁਣ ਹੈ ਰਾਜਦੀਪ, ਉਰੋਂ 7 ਵਜੇ ਛੱਡਣੀਆਂ ਨੇ, ਜਾਣਾ ਨਹਾਉਣਾ, ਰੋਟੀ ਟੁੱਕ, ਚੁੱਪ ਕਰਕੇ ਇਹਨਾਂ ਨੇ ਸੌਂ ਜਾਣਾ, ਫੋਨ ਵੀ ਨਹੀਂ ਕਰਨਾ ਕਿਤੇ।
ਹਾਂਜੀ। ਹਾਂਜੀ।
ਹਾਏ ਮੇਰਾ ਆਹ ਦੁਖਦਾ, ਮੇਰਾ ਆਹ ਦੁਖਦਾ ਹੈ।
ਉਹ ਕੰਮ ਕਰਕੇ ਦਿਖੂਗਾ
ਹਾਂਜੀ।
ਹਾਂ
ਹੀ ਰਾਜਦੀਪ, ਹੈ ਨਾ ਬਈ।
ਹਾਂਜੀ।
ਆ ਚਿੱਟੀਆਂ ਤੇ ਲਾਲ ਮੂਲੀਆਂ, ਛੋਟੀ ਲਾਉਂਦੀ ਆ ਚਿੱਟੀਆਂ ਮੂਲੀਆਂ
ਹਾਂਜੀ। ਅੱਛਾ ਜੀ।
ਪਤਾ ਨਹੀਂ ਹੁਣ ਵਾਹਿਗੁਰੂ ਦੀ ਕਿਰਪਾ ਨਾਲ ਉੱਗਣਗੀਆਂ ਕਿਵੇਂ।
ਨਹੀਂ ਉੱਗਣਗੀਆਂ।
ਉੱਗੀਆਂ ਨੇ ਪਿਛਲੇ ਸਾਲ ਵੀ ਘੱਟ
ਪਿਛਲੇ ਸਾਲ ਤਾਂ ਬਥੇਰੀਆਂ ਉੱਗੀਆਂ ਹੋਈਆਂ ਸੀ, ਐਤਕੀ ਵੱਟਾਂ ਜਿਹੀਆਂ ਹੋਰ ਕਿਵੇਂ ਲੱਗੀ ਜਾਂਦੀਆਂ,
ਹੈ
ਵੱਟਾਂ ਨਵੀਆਂ ਜਿਹੀਆਂ।
ਤੂੰ ਪਟੜੀ ਰੱਖ ਲੈ ਥੱਲੇ,
ਪਟੜੀ ਨਾਲ ਨਹੀਂ ਫਿਰ ਉਹ ਆਪਣਾ ਬਹੁਤ ਔਖਾ ਹੋ ਜਾਂਦਾ ਅੱਗੇ ਅੱਗੇ।
ਨਾਲ ਜਦੇ ਕਿਹੜੀ ਸਰੀ ਪੈਂਦੇ ਨਾਲ।
ਹਾਂ, ਉਹਦੇ ਨਾਲ ਐ ਠੀਕ ਹੈ। ਗੋਲੀ ਇੱਕ ਹੋਰ ਮਾਰਾਂਗੇ ਅੰਦਰ। ਇਹ ਹੈਗੀ ਹੈ ਰਾਜਦੀਪ ਪੱਤਾ ਗੋਭੀ, ਐਂ ਲੱਗਦਾ ਜਿਵੇਂ ਮੋਤੀ ਹੁੰਦੇ ਨੇ, ਕਿੰਨੇ ਸੋਹਣੇ। ਤੇ ਹੁਣ ਆਪਾਂ ਇਹ ਲਾ ਦੇਣੀ ਆ, ਪਿਛਲੇ ਸਾਲ ਦੀ ਆ, ਦੇਖਦੇ ਆ ਕੀ ਕਹਿੰਦੀ ਆ।
ਐ ਕਿਉਂ ਸਿੱਟਦੀ ਆ?
ਵੀ ਚੱਕਾਂਗੇ ਹੁਣ ਇੱਧਰੋਂ, ਹੁਣ ਮੇਰੇ ਤੋਂ ਇੱਥੇ ਆਇਆ ਨਹੀਂ ਜਾਂਦਾ, ਉੱਠ ਕੇ ਫਿਰ ਚੱਕ ਲਾਂਗੇ ਜਦ ਉੱਠਾਂਗੇ। ਗੁਰਦੀਪ ਉਰੇ ਨੂੰ ਆਊਗੀ, ਇਹ ਫੜਾ ਦੂਗੀ।
ਮੈਂ ਕਾਹਦੇ ਵਾਸਤੇ ਆ? ਮੈਂ ਕਾਹਦੇ ਵਾਸਤੇ ਆ?
ਤੇ ਹੁਣ ਰਾਜਦੀਪ ਆਪਾਂ ਇਹ ਬੀਜਦੀ ਆ।
ਅੱਛਾ ਦੋ ਦੋ ਲਾਈ ਵੀ
ਉਰੇ ਉਰੇ ਲਾ ਦਾਂ ਬਸ
ਉਰੇ 3 ਇੰਚ ਛੱਡ ਕੇ।
ਇੰਨਾ ਕੁ।
ਹਾਂ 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 ਹਾਂ, ਸਲਾਬ ਚੜ ਜਵੇ ਜਿਹੜੀ।
ਆ ਦੇਖ ਲੈ ਰਾਜਦੀਪ, ਆਹੀ ਕੰਮ ਰਹਿ ਗਿਆ ਸੀ।
ਹਾਂਜੀ। ਹਾਂਜੀ।
ਫਿਰ ਕਹਿੰਦਾ ਇਹਨਾਂ ਦਾ ਤਾਂ ਊਂ ਹੀ ਕੁਛ ਦੁਖੀ ਜਾਂਦਾ ਵਿਹਲੀਆਂ ਦਾ। ਫੋਨ ਨੂੰ ਨਿਚੋੜਿਆ ਪਿਆ ਸਾਡਾ ਜਮੇ।
ਰੋਕ ਰੋਕ ਰੋਕ। ਰਾਜਦੀਪ, ਮੈਂ ਬੋਲਿਆ ਕਦੇ?
ਨਾ।
ਹੈ ਮੈਂ ਤਾਂ ਨਹੀਂ ਬੋਲਦਾ।
ਨਾ।
ਬੋਲਣਾ ਕੀ ਆ ਤੁਸੀਂ?
ਨਾ।
ਮੈਂ ਤਾਂ ਤੇਰੀ ਮੰਮੀ ਨੂੰ ਕਿਹਾ ਜਿੰਦਾ ਦੱਬ ਲਾ।
ਦੱਬਣਾ ਔਖਾ ਮੈਨੂੰ, ਦੱਬਣਾ ਔਖਾ।
ਹੈ ਮੈਨੂੰ ਖਿੱਚਣਾ ਔਖਾ ਲੱਗਦਾ।
ਰਾਜਦੀਪ ਪਾਪਾ ਕਹਿ ਤਾਂ ਦਿੰਦੇ ਨੇ ਹਨਾ, ਫਿਰ ਹੁਣ ਅਸੀਂ ਤਾਂ ਜਾ ਕੇ ਦਾਲ ਸਬਜ਼ੀ ਰੋਟੀ ਆਟਾ ਵੀ ਉਹਨਾਂ ਦਾ, ਪਾਪਾ ਜੀ ਨੇ ਤਾਂ ਜਾ ਕੇ ਆਪਣਾ ਗਰਮੀ ਸੁਕਾਉਣੀ ਆ, ਨਹਾ ਕੇ ਚੱਲ ਵੀ।
ਹਾਂਜੀ। ਹਾਂਜੀ।
ਰਾਜਦੀਪ,
ਹਾਂਜੀ।
ਹਾਂ,
ਅੱਜ ਬਰਗਰ ਲਿਆ ਦੀ ਉਹਨਾਂ ਨੇ।
ਹਾਂਜੀ।
ਇਹ ਕਿੱਥੋਂ ਲਿਆਊਗਾ? ਇਹ ਤਾਂ ਊਂ ਹੀ ਨਾ ਜਾਵੇ ਕਿਤੇ, ਕਿਹਾ ਵੀ ਇਹੋ ਜਿਹੇ ਬੰਦੇ ਨੂੰ ਅਜੇ ਕਿਤੇ ਜਾਣਾ ਨਹੀਂ,
ਬਸ ਬਸ ਬਸ, ਆਏ ਨੂੰ ਆਏ ਨੂੰ ਆਏ ਨੂੰ
ਹਨਾ ਵੀ। ਨਹੀਂ ਆ ਉਰੇ ਕਰੋ ਮੈਨੂੰ ਡੈਡੀ, ਪਿੱਛੇ ਨੂੰ ਕਰ ਲਾ। ਮੈਂ ਥੋੜਾ ਥੋੜਾ ਥੱਲੇ ਨੂੰ ਦੱਬੀ ਰੱਖਣਾ, ਖਿੱਚ ਕੇ ਮੈਂ ਲੈ ਕੇ ਜਾਣਾ।
ਸਿੱਧਾ ਹੀ ਰੱਖਣਾ। ਹਾਂ,
ਦੱਬ ਦੱਬ
ਵੱਟ ਵੱਲ ਨੂੰ ਰੱਖੇ।
ਬੋਲ ਤੋਂ ਬਾਅਦ ਤਕੜੇ ਨੇ।